ਦੋ ਤਿੰਨ ਵਾਰੀ ਮਾਰਤਾ ਕੁੜੀ ਨੇ ਮੁੰਡੇ ਨੂੰ ਮਾਰਤਾ ਸੀ। ਇਸ ਤੋਂ ਬਾਅਦ ਕੀ? ਉਸ ਤੋਂ ਬਾਅਦ ਅਸੀਂ ਉਹਦੇ ਮਾਮੇ ਨਾਲ ਗੱਲ ਕਰਦੇ, ਮਾਮੇ ਨੇ ਮੇਰੇ ਥੱਪੜ ਮਾਰਤਾ ਉਹਦੇ। ਛੱਬੀ ਸਾਲ ਹੋ ਗਏ ਮੇਰੇ ਵਿਆਹ ਨੂੰ, ਅੱਜ ਤੱਕ ਮੇਰੀ ਵਾਈਫ ਬਾਰੇ, ਮੇਰੇ ਪਰਿਵਾਰ ਬਾਰੇ, ਪੂਰੇ ਸਮਾਜ 'ਚ ਅੱਜ ਤੱਕ ਕੋਈ ਨਹੀਂ ਬੋਲਿਆ। ਇੱਕ ਮੇਰੇ ਵਿਆਹ ਕਰਾਉਣ ਤੋਂ ਬਾਅਦ ਮੇਰੀ ਜਨਾਨੀ ਮਾੜੀ ਹੋ ਗਈ, ਮੇਰਾ ਘਰ ਮਾੜਾ ਹੋ ਗਿਆ, ਸਾਰਾ ਸਿਸਟਮ ਹੋ ਗਿਆ। ਇਸ ਤੋਂ ਚੰਗਾ ਬੰਦਾ ਮੁੰਡਾ ਹੀ ਨਾ ਵਿਆਹ ਹੀ ਨਾ ਕਰੇ। ਸਾਰਾ ਤੇ ਕੋਈ ਸ਼ਾਨ ਉਹਨਾਂ ਨੇ ਐਸਾ ਬੇੜਾ ਗਰਕ ਕਰਤਾ ਪੂਰੇ ਸਮਾਜ ਬਾਰੇ ਕਿ ਆਪਾਂ ਬਰਾਦਰੀ ਨਾਮ ਦੀ ਕੋਈ ਚੀਜ਼ ਤਾਂ ਹੁੰਦੀ ਨਾ ਕਿ ਮਰਿਆਦਾ ਤੇ ਗੱਲ ਕਰੀਏ। ਉਹ ਤੇ ਗੱਲ ਗੁੰਡਿਆਂ ਬਦਮਾਸ਼ਾਂ ਨੂੰ ਕਰਦੇ ਬੋਈ, ਇਹ ਤਾਂ ਗੁੰਡੇ ਆ, ਕੋਈ ਬਿਜ਼ਨਸਮੈਨ ਨਹੀਂ, ਗੁੰਡੇ ਆ। ਹਰਾਮ ਆ ਬਈ, ਵਿਆਹ ਹੀ ਨਹੀਂ ਕਰਾਉਣਾ ਜਿਹਦਾ ਮੁੰਡੇ ਬੱਚੇ ਕੈਨੇਡਾ ਜਾਣ, ਜਿੱਥੇ ਮੈਨੂੰ ਆਪੇ ਵਿਆਹ ਕਰਾਉਣ। ਅਸੀਂ ਨਹੀਂ ਚੱਕਰਾਂ 'ਚ ਪੈ ਸਕਦੇ, ਸਾਡੀ ਤਾਂ ਆਪਣੀ ਲਾਈਫ ਖਰਾਬ ਹੋ ਗਈ ਬਈ। ਐ ਮੇਰੀ ਭਾਬੀ ਬੈਠੀ ਹੈ, ਉਹ ਮੇਰੀ ਭਤੀਜੀ ਬੈਠੀ ਹੈ। ਸਾਡਾ ਸਾਡਾ ਬਲੱਡ, ਸਾਰੇ ਮਹੱਲੇ ਦੀ ਲੇਡੀਜ਼ ਆਈ ਹੈ, ਪੂਰਾ ਸੁੰਦਰ ਨਗਰ ਦਾ, ਪੂਰਾ ਸੁੰਦਰ ਨਗਰ ਇੱਥੇ ਆ, ਪੂਰਾ ਹਜੂਰ ਰੋਡ ਸਾਰੀ ਆਈ ਹੈ, ਸਾਰੇ ਵੀ ਸਪੋਰਟ ਕਰੀ, ਸਾਰਾ ਮੈਂਬਰ ਲੈ ਕੇ ਦੇ ਰਿਹਾ ਵੀ ਅਸੀਂ ਇਹ ਬੰਦੇ ਨਾਲ ਖੜੇ ਹਾਂ। ਸਾਨੂੰ ਇਨਸਾਫ ਚਾਹੀਦਾ, ਸਾਨੂੰ ਪ੍ਰਸ਼ਾਸਨ ਤੇ ਪੂਰਾ ਭਰੋਸਾ। ਸਿੱਧੀ ਗੱਲ ਹੈ, ਅਸੀਂ ਇਹ ਚੀਜ਼ਾਂ ਮੀਡੀਆ ਵਗੈਰਾ ਕਦੀ ਪਈ ਨਹੀਂ ਹੈਗੇ। ਬਹੁਤ ਹੀ ਸਿੰਪਲ ਅਸੀਂ family ਹੈਗੇ ਆ। ਪੰਜਾਹ ਸਾਲ ਹੋ ਗਏ ਮੇਰੇ ਬਾਪ ਨੂੰ ਉੱਥੇ ਆਏ, ਕਪੂਰਥਲਾ ਤੋਂ ਅਸੀਂ ਪਿੱਛੋਂ ਆਏ ਆ। ਪੰਜਾਹ ਸਾਲਾਂ ਦੇ ਮੇਰੇ ਬਾਪ ਦੀ ਬਣਾਈ ਇੱਜ਼ਤ, ਮੇਰੇ ਪੰਜਾਹ ਸਾਲ ਮੇਰੇ ਮੇਰੇ ਬਾਪ ਨੇ ਇੱਥੇ ਆ ਕੇ ਇੱਜ਼ਤ ਬਣਾਈ, ਇੱਥੇ ਆ ਕੇ ਅਸੀਂ ਆਪਣਾ ਰੁਤਬਾ ਕਾਇਮ ਕੀਤਾ ਹੈਗਾ। ਪੰਜਾਹ ਸਾਲ ਹੋ ਗਏ ਮੇਰੇ ਬਾਊ ਜੀ ਕੋਲ ਬੈਠੇ ਆ, ਇਹਨਾਂ ਦਾ ਬੂਟਾ ਲਾਇਆ, ਮੈਂ ਫਲ ਖਾ ਰਿਹਾ ਮੈਂ ਆਪਣੇ ਪਿਓ ਦਾ। ਜੋ ਵੀ ਅਸੀਂ ਇਹ ਸਾਡੇ ਬਾਪੂ ਨੂੰ ਸਾਨੂੰ ਇਹ ਸਿਖਾਇਆ, ਨਾ ਕਿਸੇ ਦੀ ਬਦਨਾਮੀ ਕਰਨੀ ਹੈ, ਨਾ ਮਰਿਆਦਾ ਤੋਂ ਬਾਅਦ ਕੋਈ ਗੱਲ ਕਰਨੀ ਹੈ, ਨਾ ਕਿਸੇ ਨਾਲ ਲੜਨਾ, ਜੋ ਸਾਡੇ ਮਾਪਿਆਂ ਨੇ ਸਾਨੂੰ ਸਿਖਾਇਆ ਹੈਗਾ।
ਸਰ, ਕੁੜੀ ਨੇ ਕਿਉਂ ਕੀਤਾ?
ਮੈਂ ਮੈਂ ਮੁੰਡੇ ਦਾ ਵਿਆਹ ਕੀਤਾ, ਸਿੱਧੀ ਗੱਲ ਦੱਸਾਂ, ਮੈਂ ਮੁੰਡੇ ਦਾ ਵਿਆਹ ਕੀਤਾ, ਖੁਸ਼ੀ ਨਾਲ ਕੀਤਾ ਵੀ ਮਤਲਬ ਕਿ ਅਸੀਂ ਕੰਨਿਆ ਨਾਲ ਲਿੱਤਾ ਬਾਊ ਜੀ, ਵੀ ਖੁਸ਼ੀ ਨਾਲ ਵਿਆਹ ਕੀਤਾ, ਚਾਅ ਨਾਲ ਵਿਆਹ ਕੀਤਾ। ਪੱਚੀ ਛੱਬੀ ਸਾਲ ਮੇਰੇ ਵਿਆਹ ਨੂੰ ਹੋ ਗਏ ਆ। ਛੱਬੀ ਸਾਨੂੰ ਸਾਡੀ ਅੱਜ ਤੱਕ family ਕੋਈ ਪ੍ਰੋਬਲਮ ਨਹੀਂ ਆਈ ਤੇ ਸਾਨੂੰ ਅ- ਆਪਣੀ family 'ਚ ਅੱਜ ਤੱਕ ਕੋਈ ਪ੍ਰੋਬਲਮ ਨਹੀਂ ਆਈ। ਪੱਚੀ ਸਾਲ ਬੱਚੇ ਦਾ ਖੁਸ਼ੀ ਨਾਲ ਵਿਆਹ ਕੀਤਾ, ਹੁਣ ਬੱਚੇ ਦੀ marriage ਹੋਈ, ਇਹ ਦੋਨੋਂ ਯੂਰਪ ਗੇਟ ਹੋਏ, ਬੱਚਿਆਂ ਦੀ ਮਿਹਨਤ ਨਹੀਂ ਬਣੀ। ਕੁੜੀ ਨੇ ਮੁੰਡੇ ਨੂੰ ਮਾਰਿਆ, ਦੋ ਤਿੰਨ ਵਾਰੀ ਮਾਰਤਾ। ਠੀਕ ਹੈ ਜੀ, ਹੁਣ ਅਸੀਂ ਕੀ ਕਰੀਏ ਦੱਸੋ ਮੈਨੂੰ? ਦੋ ਤਿੰਨ ਵਾਰੀ ਮਾਰਤਾ ਕੁੜੀ ਨੇ ਮੁੰਡੇ ਨੂੰ ਮਾਰਤਾ ਸੀ। ਇਸ ਤੋਂ ਬਾਅਦ ਕੀ? ਉਸ ਤੋਂ ਬਾਅਦ ਅਸੀਂ ਉਹਦੇ ਮਾਮੇ ਨਾਲ ਗੱਲ ਕਰਦੇ, ਮਾਮੇ ਨੇ ਮੇਰੇ ਥੱਪੜ ਮਾਰਤਾ ਉਹਦੇ। ਜੇ ਅਸੀਂ ਉਹਦੇ ਮਾਮੇ ਨਾਲ ਗੱਲ ਕਰਨ ਜਾਂਦੇ ਆ ਤੇ ਉਹਦਾ ਮਾਂ ਫਿਰ ਉਸ ਤੋਂ ਉਸ ਤੋਂ ਬਾਅਦ ਸਾਨੂੰ ਧਮਕੀਆਂ ਦੇ ਰਿਹਾ ਟੋਨੀ।
ਤੁਹਾਨੂੰ ਕਿਸੇ ਨੇ ਕੁਝ ਕਿਹਾ ਹੀ ਨਹੀਂ ਮਾਈਕ ਅੱਗੇ ਰੱਖੋ, ਨਾ ਕਿਸੇ ਨੇ ਕੋਈ ਕੋਈ ਧਮਕੀ ਦਿੱਤੀ ਹੈ ਤੁਹਾਨੂੰ। ਭਾਵੇਂ ਕੋਈ ਹੈ, ਹੈਪੀ ਹੈ ਜਾਂ ਕੋਈ ਵੀ ਹੈ, ਜੋ ਕਰਨਾ ਕਰ ਲਵੇ। ਤੁਹਾਡਾ ਤਾਂ ਕੋਈ ਕਿਸੇ ਨੇ ਕੋਈ ਨਾਮ ਹੀ ਨਹੀਂ ਲਿੱਤਾ। ਅਸੀਂ ਕੀ ਕਰਨਾ ਜੀ, ਕੋਈ ਕਰਨ
ਇਹ ਮੁਕੇਸ਼ ਕਪੂਰ ਜੀ ਹੈ ਜੀ, ਇਹ ਕੇ ਕੇ ਰਵਿੰਦਰਾ ਦੇ ਮਾਲਕ, ਕੇ ਕੇ ਰਵਿੰਦਰਾ ਦੀ ਹੋਈ ਦੀ ਮੁਕੇਸ਼ ਭਾਈ, ਇਹ ਲੜਕੀ ਦੇ ਮਾਮਾ ਜੀ ਹੈਗੇ ਆ। ਇਹਨਾਂ ਨੂੰ ਕੋਈ ਗੱਲ ਕਰੋ, ਸਿੱਧਾ ਹੱਥ ਚੱਕ ਕੇ ਗੱਲ ਕਰਦੇ। ਇਹਨਾਂ ਨੂੰ ਹੱਥ ਚੱਕ ਕੇ ਤੋਂ ਬਗੈਰ ਕੋਈ ਗੱਲ ਨਹੀਂ ਕਰਨੀ ਇਹਨਾਂ ਨੂੰ ਆਉਂਦੀ।
ਪ੍ਰਸ਼ਾਸਨ ਤੋਂ ਕੀ ਮੰਗ ਹੈ ਜੀ ਹੁਣ ਤੱਕ?
ਪ੍ਰਸ਼ਾਸਨ ਤੋਂ ਅਸੀਂ ਤਾਂ ਸਿਰਫ ਇਨਸਾਫ ਚਾਹੁੰਦੇ ਹੈਗੇ ਆ।
ਕੁੜੀ ਕੋਈ ਡਿਮਾਂਡ ਕਰ ਰਹੀ ਹੈ ਤੁਹਾਡੇ ਕੋਲ?
ਕੁੜੀ ਤੋਂ ਕੋਈ ਡਿਮਾਂਡ, ਮਤਲਬ ਕੁੜੀ ਮੁੰਡੇ ਕੋਲ ਲੜਾਈ ਹੈ, ਕੁੜੀ ਨੇ ਕੀ ਡਿਮਾਂਡ ਕਰਨੀ? ਹੁਣ ਤਾਂ ਉਹ ਕਹਿੰਦੇ ਇਹ ਸਾਡੇ ਤੇ ਕਹਿ ਰਹੇ ਅਸੀਂ ਨੇ ਕਰੋੜ ਮਤਲਬ ਪੈਸੇ ਮੰਗੇ, ਇਹ ਕੀਤਾ। ਜੇ ਅਸੀਂ ਪਹਿਲੇ ਬੰਦੇ ਮਾੜੇ ਸੀਗੇ, ਤੁਸੀਂ ਕਿੱਤੇ ਕਿਉਂ? ਇਹ ਆ- ਇਹ ਕੁੜੀ ਇਹ ਕੁੜੀ ਸਾਜ ਦੀ ਫੋਟੋ ਹੈਗੀ ਆ।
ਦਿਖਾਈਏ, ਫੋਟੋ
ਹਾਂਜੀ।
ਇੱਦਾਂ ਖੜ ਕੇ, ਪਕੜ ਕੇ ਦਿਖਾ ਦਿਓ ਜੀ।
ਇਹ ਦੋਨਾਂ ਦੇ ਦੋਨਾਂ ਦਾ ਪਿਆਰ ਆ ਸੱਸ ਨੂੰਹ ਦਾ, ਦੇਖ ਲਓ ਤੁਸੀਂ ਸਾਹਮਣੇ ਅੱਜ ਉਹ। ਚਲੋ ਠੀਕ ਹੈ,
ਅਸ ਦਿਖਾਈਏ ਜੀ ਇੱਧਰ ਜੀ।
ਇਹ ਸੱਸ ਨੂੰਹ ਦਾ ਪਿਆਰ ਹੈਗਾ। ਮੇਰੀ ਗੱਲ ਸੁਣੋ, ਬੱਚਿਆਂ ਦੀ ਲੜਾਈ ਹੁੰਦੀ ਆ, ਮਾਂ ਪਿਓ ਨਾਲ ਘਰ ਵਸਾਉਣ ਦੀ ਕੋਸ਼ਿਸ਼ ਕਰਦੇ ਆ।
ਸਰ, ਇਹ ਜਿਹੜਾ ਲੜਕਾ ਆਇਆ ਸੀ, ਇਹ ਪੋਸਟਰ ਕਿਸ ਚੀਜ਼ ਦਾ ਲਾ ਰਿਹਾ ਸੀ ਤੁਹਾਡੇ ਘਰ ਦੇ ਬਾਹਰ?
ਜਿਹੜੀ ਇਹ ਨਿਊਜ਼ 'ਚ ਖਬਰਾਂ ਆਈਆਂ, ਸਭ ਵੰਡ ਰਿਹਾ ਸੀ, ਸਾਰੇ ਉਹਨਾਂ ਨੇ ਅਖਬਾਰ ਤੇ ਛਪਕਾਤੀ ਹੈਗੀਆਂ। ਟੋਟਲ ਸਾਰੇ ਮਹੱਲੇ 'ਚ ਸਾਰੇ ਸਾਡਾ ਪੂਰਾ ਮਹੱਲਾ ਨਾਲ ਹੈ ਵੀ ਤੂੰ ਹੈਪੀ ਕੁਝ ਬੋਲਦਾ ਨਹੀਂ ਪਿਆ, ਤੂੰ ਅਸੀਂ ਤੇਰੇ ਨਾਲ ਖੜੇ, ਤੂੰ ਘਬਰਾਨਾ ਕਿਉਂ ਪਿਆ? ਮੈਂ ਕਿਹਾ ਮੈਨੂੰ ਉਹ ਧਮਕੀਆਂ ਦਿੰਦੇ ਪਏ, ਕਦੀ ਪੁਲਿਸ ਦੀਆਂ, ਕਦੀ ਕਿਹਦੀਆਂ। ਕਹਿੰਦੇ ਅਸੀਂ ਤੇਰੇ ਨਾਲ ਆ, ਪੈਸਾ ਨਾਲ ਆ। ਮੇਰਾ ਪੂਰਾ ਮਹੱਲਾ ਮੇਰੇ ਨਾਲ ਆਇਆ ਇਸ ਵੇਲੇ।
ਜਿਹੜਾ ਅੱਜ ਬੰਦਾ ਪੋਸਟਰ ਲਾ ਰਿਹਾ ਲਾ ਰਿਹਾ ਸੀ, ਉਹ ਬੰਦਾ ਅੱਜ ਤੁਹਾਡੀ ਮੁਖਬਰ ਕਰਨ ਨੂੰ ਪਹੁੰਚਿਆ ਸੀ ਇੱਥੇ?
ਹਾਂਜੀ ਬੋਈ, ਉਹ ਗਾਲਾਂ ਕੱਢ ਰਿਹਾ ਸੀ ਬੰਦੇ ਨੂੰ, ਪੂਰੀ ਮੁਖਬਰੀ ਕਰਨ ਨੂੰ ਫੜਿਆ ਸੀ, ਬਾਹਰ ਫੜ ਲਿਆ। ਕੱਲ ਵੀ ਉਹੀ ਸੀਗਾ ਮੁੰਡਾ, ਇਸ ਤੋਂ ਪਹਿਲੇ ਮਹੀਨਾ ਪਹਿਲੇ ਵੀ ਇਹੀ ਮੁੰਡਾ ਸੀਗਾ ਤੇ ਹੁਣ ਬਕਵਾਸ ਕਰੀ ਜਾਂਦਾ ਪਿਆ ਇੱਥੇ ਆ ਕੇ ਬਾਊ ਜੀ।
ਫੜਿਆ ਤਾਂ ਕਹਿੰਦਾ ਮੈਂ ਮੀਡੀਆ ਵਾਲਾ ਵਾਂ, ਉਹ ਮੀਡੀਆ ਵਾਲਾ ਬੰਦਾ ਵੀ ਸੀ।
ਪਹਿਲੇ ਬਾਊ ਜੀ ਮੇਰੀ ਹੁਣ ਇਹ ਪੂਰੀ ਪਹਿਲੇ ਗੱਲ ਸੁਣ ਲਓ। ਜਿਹੜਾ ਮੇਨ ਮੁੱਦਾ ਹੈਗਾ, ਤੇਰਾਂ ਵਾਰੀ ਕੁੜੀ ਘਰ ਗਈ ਆ, ਤੇਰਾਂ ਵਾਰੀ ਚੋਂ ਅਸੀਂ ਤੇਰਾਂ ਵਾਰੀ ਕੁੜੀ ਮਨਾ ਕੇ ਲੈ ਕੇ ਆਏ ਆ। ਸ਼ਹਿਰ ਦੇ ਮਜ਼ਬੂਤ ਜਿਹੜੇ ਰਸੂਖ ਵਾਲੇ ਬੰਦੇ ਵਿੱਚ ਬੈਠੇ, ਸ਼ਹਿਰ ਦਾ ਵੱਡੇ ਤੋਂ ਵੱਡਾ ਰਸੂਖ ਵਾਲਾ ਸਾਡੇ ਕੇਵਲ ਅੰਕਲ ਹੈਗੇ, ਬੁੱਧੂ ਜੀ ਅੰਕਲ ਜੀ, ਬਹੁਤ ਵਧੀਆ ਬੰਦੇ ਨੇ। ਈਵਨ ਤੱਕ ਕਿ ਇਹਨਾਂ ਦੇ ਵੱਡੇ ਭਾਈ ਸਾਹਿਬ ਰਵਿੰਦਰ ਭਾਈ ਸਾਹਿਬ, ਉਹ ਬਹੁਤ ਵਧੀਆ ਬੰਦੇ ਆ। ਉਹ ਸਾਡਾ ਵੀਰ ਆ, ਸਾਡਾ ਪਿਓ ਆ, ਮਤਲਬ ਉਹਨਾਂ ਦੀ ਡੈਥ ਹੋਈ ਲੇਕਿਨ ਉਹਨਾਂ ਨੇ ਬਹੁਤ ਸਪੋਰਟ ਕੀਤੀ। ਸਾਡੀ ਗੱਲ ਪਿਛਲੇ ਸ਼ੁੱਕਰਵਾਰ ਨੂੰ ਨਿਬੜ ਗਈ ਸੀ।
ਸਰ, ਇਹ ਅਰੇਂਜ marriage ਸੀ ਜਾਂ ਲਵ marriage?
ਅਰੇਂਜ marriage ਸੀਗੀ।
ਤੇ ਵਿਚੋਲਾ?
ਤੇ ਸਰ, ਜਿਹੜੀ ਹਨੀਮੂਨ ਮਨਾਉਣ ਵਾਸਤੇ ਗਏ, ਕਿਹੜੀ ਕਿਹੜੀ ਕੰਟਰੀ 'ਚ ਗਏ ਸੀ ਕੋਈ?
ਪਹਿਲੇ ਸਰ ਯੂਰਪ, ਪੂਰਾ ਯੂਰਪ ਗਏ ਸੀ। ਪੈਸੇ ਮੈਂ ਦਿੱਤੇ ਸੀਗੇ, ਇਹ ਕਹਿੰਦੇ ਅਸੀਂ ਪੈਸੇ ਦਿੱਤੇ, ਮੇਰੇ ਕੋਲ ਸਾਰੇ ਪੱਕੇ ਦੀ ਰਸੀਦਾਂ ਹੈਗੀਆਂ, ਆਰਟੀ ਸੀ, ਸਭ ਕੁਝ ਹੈਗੀਆਂ। ਇਸ ਤੋਂ ਪਹਿਲੇ ਦੁਬਈ ਫੋਟੋ ਸ਼ੂਟ ਹੋਇਆ ਸੀਗਾ, ਉਹ ਵੀ ਮੈਂ ਹੀ ਕਰਵਾਇਆ ਸੀਗਾ, ਉਹਦੀ ਵੀ ਮੇਰੇ ਕੋਲ ਰਸੀਦਾਂ ਹੈਗੀਆਂ। ਦੂਜੀ ਗੱਲ, ਇਹਨਾਂ ਨੇ ਜੇ ਮਹਾਰਾਜਾ ਗ੍ਰੈਂਡ ਫੰਕਸ਼ਨ ਕੀਤਾ ਸੀ ਤੇ ਮੈਂ ਵੀ ਮਹਾਰਾਜਾ ਗ੍ਰੈਂਡ ਸ਼ਗਨ ਲਿੱਤਾ ਸੀ, ਅ, ਸ਼ਗਨ ਦਾ ਫੰਕਸ਼ਨ ਕੀਤਾ ਸੀਗਾ ਤੇ ਬਰਾਬਰ ਦੇ ਫੰਕਸ਼ਨ ਕੀਤਾ ਸੀ, ਕਿਸੇ ਪਾਸੋਂ ਅਸੀਂ ਕੋਈ ਕਸਰ ਨਹੀਂ ਛੱਡੀ। ਇਹ ਕਹਿੰਦੇ ਅਸੀਂ ਲਾਲਚੀ ਬੰਦੇ ਹਾਂ, ਜੇ ਅਸੀਂ ਲਾਲਚੀ ਬੰਦੇ ਸੀ ਤੁਸੀਂ ਪਹਿਲੇ ਕਿਉਂ ਕੀਤਾ? ਹੁਣ ਮੇਨ ਮੁੱਦੇ ਦੀ ਗੱਲ ਹੈ, ਜਿਹੜਾ ਟੂ the point ਜਿਹੜਾ ਕੰਮ ਹੈਗਾ ਨਾ, ਇਹਨਾਂ ਨੇ ਸਾਨੂੰ ਦਬਾਉਣ ਨੂੰ ਮੇਰੀ ਵਾਈਫ ਦੀ ਫੋਟੋਆਂ ਬਾਜ਼ਾਰ 'ਚ ਇਹਨਾਂ ਨੇ ਕੀਤੀਆਂ। ਅਸੀਂ ਉੱਥੇ ਅਣਪਛਾਤੇ ਬੰਦੇ ਤੇ ਐਫ ਆਈ ਆਰ ਲਿਖਾਈ। ਅਸੀਂ ਉੱਥੇ ਉਹਦੇ ਵਿੱਚ ਇਹ ਕਹਿੰਦੇ ਅਸੀਂ ਨਹੀਂ ਕੀਤਾ, ਇਹਨਾਂ ਦੇ ਨਾਮ ਆ ਗਏ, ਇਹਨਾਂ ਦੇ ਬੇਟੇ ਦੇ ਇਸ਼ਾਨ ਉੱਪਲ ਦੇ ਨੇ ਕੀਤਾ ਤੇ ਇਹਦੇ ਪਿਓ ਵਿਕਾਸ ਉੱਪਲ ਨੇ ਮਿਲ ਕੇ ਕੀਤਾ। ਉਸ ਐਫ ਆਈ ਆਰ 'ਚ ਨਾ ਸੀ ਡੀ ਆਰ ਨੰਬਰ 'ਚ ਸਾਰੇ ਇਹਨਾਂ ਦੇ ਪਰਿਵਾਰ ਦੇ ਨਾਮ ਆ ਗਏ। ਇਹਨਾਂ ਦੇ ਉਹਦੇ ਕਾਊਂਟਰ ਦੇ ਵਿੱਚ ਅੱਠ ਦਸ ਤੋਂ ਬਾਅਦ ਤੇਈ ਗਿਆਰਾਂ ਨੂੰ ਮੇਰੇ ਤੇ ਐਫ ਆਈ ਆਰ ਕਰਾਈ ਵੀ ਤੁਹਾਡਾ ਕਾਊਂਟਰ, ਇਹਨਾਂ ਦੇ ਵਕੀਲਾਂ ਨੇ ਕਿਹਾ ਵੀ ਇਹ ਕਾਊਂਟਰ ਹੋ ਜਾਏਗਾ, ਐਫ ਆਈ ਆਰ ਬਰਾਬਰ ਹੋ ਜਾਏਗੀ, ਵੀ ਉਸ ਤੋਂ ਬਾਅਦ ਤੁਸੀਂ ਇਹ ਫੈਸਲਾ ਕਰ ਸਕਦੇ ਹੋਗੇ। ਫਿਰ ਉਸ ਤੋਂ ਬਾਅਦ ਇਹਨਾਂ ਨੇ ਮੇਰੀ ਵਾਈਫ ਦੇ ਖਿਲਾਫ ਉਹ ਗੰਦ ਬੋਲਿਆ, ਮੇਰੇ ਯਾਰਾਂ ਦੋਸਤਾਂ ਖਿਲਾਫ ਗੰਦ ਬੋਲਿਆ, ਇਹ ਉਹ ਗੰਦੇ ਗੰਦੇ ਕਮੈਂਟ ਦਿੱਤੇ। ਮਤਲਬ ਕਿ ਇਹਨਾਂ ਨੇ ਇੱਕ ਪਰਿਵਾਰ ਦੀ, ਚੰਗੇ ਪਰਿਵਾਰਾਂ ਦੀ, ਅਸੀਂ ਚੰਗੇ ਪਰਿਵਾਰ ਦੀ ਮਰਿਆਦਾ ਹੀ ਖਤਮ ਕਰਤੀ ਵੀ ਅਸੀਂ ਕਿਸ ਸਲੀਕੇ ਨਾਲ ਬੋਲੀਏ। ਇਹਨਾਂ ਦੇ ਵੱਡੇ ਭਾਈ ਸਾਹਿਬ ਰਵਿੰਦਰ ਜੀ ਬਾਊ ਜੀ ਬਹੁਤ ਅੱਛੇ ਸੀ। ਜਿਹੜੇ ਇਹਨਾਂ ਵਿੱਚ ਘਰਲਾ ਜਿਹੜਾ ਹੈਗਾ, ਇੱਕ ਇੱਕ ਮੁੰਡਾ ਹੈਗਾ ਇਸ਼ਾਨ ਉੱਪਲ ਤੇ ਇੱਕ ਹੈਗਾ ਮੁਕੇਸ਼ ਕਪੂਰ, ਕੇ ਕੇ ਰਵਿੰਦਰ ਦਾ ਮਾਲਿਕ ਟੋਨੀ। ਉਹ ਤਾਂ ਕੋਈ ਥੱਪੜ ਮਾਰਨ ਤੋਂ ਕੋਈ ਗੱਲ ਨਹੀਂ ਕਰਦਾ, ਕਹਿੰਦਾ ਤੂੰ ਆ ਤਾਂ ਸਹੀ, ਮੈਂ ਤੈਨੂੰ ਚੁਕਵਾ ਦੂੰਗਾ, ਮੈਂ ਤੈਨੂੰ ਇਹ ਕਰ ਦੂੰਗਾ, ਮੈਂ ਤੇਰੇ ਤੇ ਇਹ ਧਾਰਾ ਲਵਾ ਦੂੰਗਾ, ਮੈਂ ਤੈਨੂੰ ਉਹ ਕਰ ਦੂੰਗਾ, ਤੂੰ ਘਰੋਂ ਬਾਹਰ ਨਿਕਲ, ਪੰਜ ਸੌ ਲੈ ਕੇ ਤੈਨੂੰ ਕੁੱਟ ਦੂੰਗਾ। ਰੋਜ਼ ਧਮਕੀ, ਰੋਜ਼ ਧਮਕੀ। ਬਈ ਸਾਡਾ ਤਾਂ ਜੀਣਾ ਮੁਸ਼ਕਲ ਕਰਤਾ। ਮੇਰੇ ਡੈਡੀ ਨੂੰ ਇੰਨਾ ਬੋਲੇ ਆ, ਮੇਰੇ ਡੈਡੀ ਨੂੰ ਅਟੈਕ ਹੋ ਗਿਆ ਬਾਈ।
ਪੋਲੀਟੀਕਲ ਪੋਲੀਟੀਕਲ ਪਾਵਰ ਹੈ ਉਹਨਾਂ ਦੀ।
ਹਾਂ- ਹਾਂਜੀ, ਬਸ ਪੋਲੀਟੀਕਲ ਸਾਡੇ ਲਿੰਕ ਹੈ, ਇਹ ਕਰ ਦਾਂਗੇ, ਉਹ ਕਰ ਦਾਂਗੇ, ਤੁਹਾਨੂੰ ਦਬਾ ਦਾਂਗੇ, ਚੁਕਾ ਦਾਂਗੇ, ਇਹ ਕਰ ਦਾਂਗੇ। ਹੁਣ ਦੇਖੋ ਬਾਈ, ਸਾਡਾ ਮਸਲਾ ਖਤਮ ਹੋ ਗਿਆ, ਸਭ ਕੁਝ ਹੋ ਗਿਆ। ਇਹ ਬਾਊ ਜੀ ਬੈਠੇ ਆ, ਇਹਨਾਂ ਨੇ ਕਰਾਇਆ ਸਾਰਾ ਮਸਲਾ। ਇਹ ਸੀਗੇ ਨਾਲ ਕੇਵਲ ਅ, ਲਵਲੀ ਕਪੂਰੀ ਲਵਲੀ ਕਪੂਰੀ ਸੀ ਕੇਵਲ ਬੁੱਧ ਜੰਗ, ਬਹੁਤ ਵਧੀਆ ਬੰਦੇ ਸਾਡੇ ਸਮਾਜ ਦੇ, ਸਾਡੇ ਸਮਾਜ ਦਾ, ਸਾਡੇ ਪਿਓ ਹੈਗੇ ਨੇ ਉਹ, ਸਾਡੇ ਪਿਓ ਹੈਗੇ ਨੇ। ਉਹ ਕਹਿੰਦੇ ਹੈਪੀ ਤੂੰ ਚਿੰਤਾ ਨਾ ਕਰ, ਤੂੰ ਕੋਈ ਕਾਰਵਾਈ ਨਹੀਂ ਪੁੱਤਰ ਕਰਨੀ, ਵੀ ਮੈਂ ਤੇਰੇ ਨਾਲ ਖੜਾ ਪੁੱਤਰ, ਮੈਂ ਤੇਰੇ ਨਾਲ ਖੜਾ। ਨੜਿਨਵੇਂ ਪਰਸੈਂਟ ਗੱਲ ਪੂਰੀ ਹੋ ਚੁੱਕੀ ਹੈ। ਉਹਨਾਂ ਨੇ ਅੱਜ ਤੋਂ ਵੀਹ ਪੱਚੀ ਦਿਨ ਪਹਿਲੇ ਗੱਲ ਨਿਬੇੜਤੀ, ਸਾਡੀ ਮੀਟਿੰਗ ਹੋ ਗਈ। ਮੈਨੂੰ ਰਵਿੰਦਰ ਬਾਬੂ ਦੇ ਪੈਰੀ ਪਵਾਤਾ, ਰਵਿੰਦਰ ਬਾਬੂ ਜੀ ਕਹਿੰਦੇ ਚੱਲ ਗੱਲ ਖਤਮ ਹੋ ਗਈ, ਵੱਡੇ ਸਾਡੇ ਪਿਓ ਸਮਾਨ ਹੈਗੇ ਆ, ਚਲੋ ਜੀ ਗੱਲ ਖਤਮ ਹੋ ਗਈ। ਤੇ ਵਿਕਾਸ ਉੱਪਲ ਨਾਲ ਉਹਦੇ ਪਿਓ ਨਾਲ ਹੈਲੋ ਮਿਲਾਤੀ, ਚਲੋ ਜੀ ਗੱਲ ਚਲੋ ਜੀ ਗੱਲ ਖਤਮ ਹੋ ਗਈ। ਤਾਂ ਤੁਹਾਡਾ ਹਿਸਾਬ ਜੋ ਵੀ ਆਪਾਂ ਬੈਠ ਕੇ ਸਮਝ ਕਰ ਲਾਂਗੇ, ਆਪਾਂ ਸਮਾਜ ਦੇ ਬੰਦੇ ਹੀ ਆ ਨਾ, ਆਪਾਂ ਬਹਿ ਕੇ ਹਿਸਾਬ ਹੀ ਕਬ ਤੱਕ ਕਰਨਾ ਨਾ ਉਹਨਾਂ। ਉਸ ਤੋਂ ਬਾਅਦ ਉਹਨਾਂ ਨੇ ਉੱਤੋਂ ਨੀਚੇ ਕੋਈ ਪੋਲੀਟੀਕਲ ਚੈੱਕ ਲੜਾ ਕੇ ਜੈਕ ਲੜਾ ਕੇ ਤਿੰਨ ਸੌ ਤੇਰਾਂ ਲਵਾਤੀ, ਸਾਰੇ ਸਾਡੇ ਕੋਲ ਪ੍ਰੂਫ ਹੋ ਗਏ, ਪਹਿਲੇ ਨਹੀਂ ਲੱਗੀ ਹੁਣ ਕਿ ਇਹ ਚੰਗਾ ਥੋੜ੍ਹਾ ਸਮਾਜ 'ਚ ਆਪਾਂ ਕੀ ਮੈਸੇਜ ਦੇ ਰਹੇ ਹਾਂ? ਜੇ ਇਹਦੀ ਨਹੀਂ ਬੱਚਿਆਂ ਦੀ ਬਣੀ ਹੈਗੀ ਆਪਾਂ ਖਤਮ ਕਰ ਦਈਏ, ਆਪਾਂ ਜ਼ਰੂਰੀ ਥੋੜ੍ਹਾ ਗੰਦ ਪਾਉਣਾ, ਤੁਹਾਡੀ ਕੁੜੀ ਇੱਦਾਂ, ਤੇਰੀ ਜਨਾਨੀ ਇੱਦਾਂ ਜਾਂ ਇੱਦਾਂ ਉਹਦਾ, ਆਪਾਂ ਹਰ ਬੰਦੇ ਨੂੰ ਖਰਾਬ ਕਰੀਏ। ਇਹ ਮੇਰੀਆਂ ਮੇਰੀ ਭੈਣ ਬੈਠੀ ਆ, ਇਹ ਮੇਰੀ ਭਾਬੀ ਬੈਠੀ ਆ, ਉਹ ਮੇਰੀ ਭਤੀਜੀ ਬੈਠੀ ਹੈ, ਸਾਡਾ ਸਾਰਾ ਬੜਾ ਸਾਰੇ ਮਹੱਲੇ ਦੀ ਲੇਡੀਜ਼ ਆਈ ਹੈ, ਪੂਰਾ ਸੁੰਦਰ ਨਗਰ ਦਾ ਪੂਰਾ ਸੁੰਦਰ ਨਗਰ ਇੱਥੇ ਆ, ਪੂਰਾ ਹਰੀ ਰੋਡ ਸਾਰੀ ਆਈ ਹੈ, ਸਾਰੇ ਵੀ ਸਪੋਰਟ ਕਰੀ, ਸਾਰਾ ਮੈਂਬਰ ਲੈ ਕੇ ਦੇ ਰਿਹਾ ਵੀ ਅਸੀਂ ਇਹ ਬੰਦੇ ਨਾਲ ਖੜੇ ਹਾਂ। ਸਾਨੂੰ ਇਨਸਾਫ ਚਾਹੀਦਾ, ਸਾਨੂੰ ਪ੍ਰਸ਼ਾਸਨ ਤੇ ਪੂਰਾ ਭਰੋਸਾ, ਸਾਨੂੰ ਸਭ
ਲੱਗਦਾ ਵੀ ਹਮੇਸ਼ਾ ਵੀ ਕੁੜੀ ਵਾਲੇ ਪਾਵਰਫੁੱਲ ਹੁੰਦੇ ਆ ਔਰ ਮੁੰਡੇ ਵਾਲਿਆਂ ਨੂੰ ਕਮਜ਼ੋਰ ਕਰ ਦਿੰਦੇ ਨੇ।
ਬਸ ਇਹੀ ਹੈ ਬਾਊ ਜੀ, ਇਹ ਇਹ ਜਿਹੜੀ ਧਰਾਵਾਂ ਸਰਕਾਰ ਦੀ ਲੱਗੀ ਹੋਈ ਹੈ, ਇਹੀ ਗੱਲ ਤਾਂ ਇਹਦੀ ਨਜਾਇਜ਼ ਉਠਾ ਰਹੇ ਆ, ਮੁੱਦਾ ਨਜਾਇਜ਼ ਹੀ ਕਰ ਰਹੇ ਸਾਡੇ ਨਾਲ। ਦੱਸੋ ਬਾਊ ਜੀ, ਮੈਂ ਬਾਊ ਜੀ ਇਹ ਮੈਂ ਤੇ ਰਿਕੁਐਸਟ ਹੈ ਪ੍ਰਸ਼ਾਸਨ ਨੂੰ ਇਹ ਕਹਿੰਦਾ, ਬਸ ਸਾਡਾ ਪੁਲਿਸ ਵਾਲੇ ਵਿਚਾਰੇ ਕੀ ਕਰਨ, ਸਾਨੂੰ ਸਪੋਰਟ ਕਰੇ, ਸੀਪੀ ਸਾਹਿਬ ਸਾਨੂੰ ਸਪੋਰਟ ਸਭ ਕਰੇ, ਲੇਕਿਨ ਉਹ ਘਟੀਆ ਘਟੀਆ ਪ੍ਰੂਫ ਬਣਾ ਕੇ ਜਾਂ ਕੁਝ ਕਰਨ, ਪੁਲਿਸ ਵਿਚਾਰੀ ਕਰੇ, ਪੁਲਿਸ ਕੋਲ ਤਾਂ ਕੁੜੀ ਆ ਕੇ ਰੋਂਦੀ ਹੈ, ਮੈਂ ਮਰ ਗਈ ਜੀ, ਮੇਰਾ ਇਹ ਹੋ ਗਿਆ, ਇੱਦਾਂ ਹੋ ਗਿਆ, ਮੁੰਡੇ ਨੂੰ ਕੁੱਟੀ ਜਾਂਦੀ ਹੈ, ਪੁਲਿਸ ਅੱਗੇ ਆ ਕੇ ਰੋਈ ਜਾਂਦੀ ਪਈ ਹੈ।
ਤੁਹਾਡੇ ਕੋਲ ਵੀਡੀਓ ਹੈਗੀ ਮੁੰਡੇ ਦੇ ਕੁੱਟਦੇ ਦੀ?
ਲੈ ਦੇਖੋ ਬਾਈ, ਦਿਖਾਓ ਮੁੰਡੇ ਨੂੰ ਕੁੱਟੇ, ਸਾਰੀ ਇੱਕ ਗਰੁੱਪ 'ਚ ਅਸੀਂ ਪਈ ਹੋਈ ਹੈ, ਤਰੀਕਾ ਥੋੜ੍ਹਾ ਹੈਗਾ।
ਇਹ ਮੀਡੀਆ ਨੂੰ WhatsApp ਕਰ ਦੋਗੇ ਵੀਡੀਓ?
ਦੋ ਹਾਂ ਮੈਨੂੰ WhatsApp ਕਰ ਦਾਂਗਾ ਬਾਈ, ਠੀਕ ਹੈ ਜੀ, thank you.
ਬਹੁਤ ਸੇਵਾ ਕੀਤੀ, ਬਹੁਤ ਅੱਛੀ ਨੂੰਹ ਮੇਰੀ, ਉਹਨੇ ਆਪਣੀ ਨੂੰਹ ਦੀ ਬਹੁਤ ਸੇਵਾ ਕੀਤੀ। ਉਹਨੂੰ ਝੂਠੇ ਇਲਜ਼ਾਮ ਲਾਈ ਜਾਂਦੇ ਤੇ ਕੀ ਕਰੀਏ ਦੱਸੋ ਮੈਨੂੰ?
ਛੱਬੀ ਸਾਲ ਹੋ ਗਏ ਮੇਰੇ ਵਿਆਹ ਨੂੰ ਅੱਜ
ਅੱਛਾ, ਮੈਨੂੰ ਇਕੱਠੇ ਰਹਿ- ਅਸੀਂ ਮੈਂ ਨਾਲ ਹੀ ਰਹਿੰਦੀ, ਮੈਨੂੰ ਛੱਬੀ ਸਾਲ ਹੋ ਗਏ।
ਉਹ ਚੁੱਪ ਕਰੋ ਜੀ।
ਹੁਣ ਬ- ਬ- ਬੱਚਿਆਂ ਦੀ ਨਹੀਂ ਬਣੀ ਤਾਂ ਅਸੀਂ ਕੀ ਕਰੀਏ ਦੱਸੋ? ਬੱਚਿਆਂ ਦੇ ਉਹ ਵੀ ਪਰਿਵਾਰ ਠੀਕ ਹੈ, ਸਾਡਾ ਪਰਿਵਾਰ ਵੀ ਠੀਕ ਹੈ, ਹੁਣ ਬੱਚਿਆਂ ਦੀ ਨਹੀਂ ਬਣਦੀ ਵੀ ਤਾਂ ਸਾਡਾ ਤਾਂ ਕੋਈ ਕਸੂਰ ਨਹੀਂ। ਦੱਸੋ ਮੈਨੂੰ, ਝੂਠੇ ਝੂਠੇ ਇਲਜ਼ਾਮ ਲਾਈ ਜਾਂਦੇ, ਕਦੀ ਕੀ ਕੀ ਪਰਚਾ ਪਵਾਉਂਦੇ, ਕਦੀ ਕੀ ਪਰਚਾ ਪਵਾਉਂਦੇ, ਸਾਨੂੰ ਤਾਂ ਸਮਝ ਲੱਗਦੀ ਵੀ ਕੀ ਹੋ ਰਿਹਾ।
ਹਾਂ ਸਾਰੇ ਛੱਬੀ ਸਾਲ ਹੋ ਗਏ ਮੇਰੇ ਵਿਆਹ ਨੂੰ, ਅੱਜ ਤੱਕ ਮੇਰੀ ਵਾਈਫ ਬਾਰੇ, ਮੇਰੇ ਪਰਿਵਾਰ ਬਾਰੇ, ਪੂਰੇ ਸਮਾਜ 'ਚ ਅੱਜ ਤੱਕ ਕੋਈ ਨਹੀਂ ਬੋਲਿਆ। ਇੱਕ ਮੇਰੇ ਵਿਆਹ ਕਰਾਉਣ ਤੋਂ ਬਾਅਦ ਮੇਰੀ ਜਨਾਨੀ ਮਾੜੀ ਹੋ ਗਈ, ਮੇਰਾ ਘਰ ਮਾੜਾ ਹੋ ਗਿਆ, ਸਾਰਾ ਸਿਸਟਮ ਹੋ ਗਿਆ। ਇਸ ਤੋਂ ਚੰਗਾ ਬੰਦਾ ਮੁੰਡੇ ਹੀ ਨਾ ਹੋਵੇ, ਵਿਆਹ ਹੀ ਨਾ ਕਰੇ, ਮੁੰਡੇ ਨਹੀਂ ਹੋਣੇ ਚਾਹੀਦੇ। ਜੋ ਸਾਡਾ ਹਾਲ ਇਹਨਾਂ ਨੇ ਕੀਤਾ ਪਿਆ ਬਈ, ਵਗਾ ਵਾ ਕੇ ਮਾਰਦੇ ਹੋ, ਇੱਦਾਂ ਬੋਲਦਾ ਬੋਈ ਉਹ ਬੰਦਾ ਟੋਨੀ ਕਪੂਰ ਉਹਦਾ ਨਾਮ ਹੈਗਾ, ਮੁਕੇਸ਼ ਕਪੂਰ, ਸਾਰਾ ਤੇ ਕੋਈ ਸ਼ਾਨ ਉਹਨਾਂ ਨੇ ਐਸਾ ਬੇੜਾ ਗਰਕ ਕਰਤਾ ਪੂਰੇ ਸਮਾਜ ਪਰ ਕਿ ਆਪਾਂ ਬਰਾਦਰੀ ਨਾਮ ਦੀ ਕੋਈ ਚੀਜ਼ ਤਾਂ ਹੁੰਦੀ ਨਾ ਕਿ ਮਰਿਆਦਾ ਤੇ ਗੱਲ ਕਰੀਏ, ਉਹ ਤੇ ਗੱਲ ਗੁੰਡਿਆਂ ਬਦਮਾਸ਼ਾਂ ਨੂੰ ਕਰਦੇ ਬੋਈ, ਇਹ ਤਾਂ ਗੁੰਡੇ ਆ ਬਈ, ਬਿਜ਼ਨਸਮੈਨ ਹੀ ਗੁੰਡੇ ਆ ਉਹ।
ਲੱਗਦਾ ਸ਼ਰੀਫ ਪਰਿਵਾਰਾਂ ਦਾ ਜੀਣਾ ਹਰਾਮ ਹੈ।
ਹਰਾਮ ਆ ਬਈ, ਵਿਆਹ ਹੀ ਨਹੀਂ ਕਰਾਉਣਾ ਜਿਹਦਾ ਮੁੰਡੇ ਬੱਚੇ ਕੈਨੇਡਾ ਜਾਣ, ਜਿੱਥੇ ਮਨ ਆਪੇ ਵਿਆਹ ਕਰਾਉਣ, ਅਸੀਂ ਨਹੀਂ ਚੱਕਰਾਂ 'ਚ ਪੈ ਸਕਦੇ, ਸਾਡੀ ਤਾਂ ਆਪਣੀ ਲਾਈਫ ਖਰਾਬ ਹੋ ਗਈ ਬੋਈ।
ਕਹਿਣ ਦਾ ਵਾ ਮੁੰਡਾ ਜੰਮਣਾ ਗਲਤੀ ਹੈ।
ਮੁੰਡਾ ਜੰਮਣਾ ਗਲਤੀ ਹੈ ਬੋਈ, ਮੁੰਡਾ ਹੋਣਾ ਹੀ ਚਾਹੀਦਾ। ਸਾਰੇ ਸਮਾਜ 'ਚ ਮੇਰੇ ਜਿੰਨੇ ਯਾਰ ਦੋਸਤ ਆ, ਕਿੱਦਾਂ ਵਿਆਹ ਕਰਨਗੇ? ਕੱਲ ਨੂੰ ਕੀ ਕੋਈ ਕਿੱਦਾਂ ਕਰੂਗਾ? ਇਸ ਹੱਦ ਤੱਕ ਕੁਝ ਕਰ ਸਕਦਾ ਜਿੰਨਾ ਨੇ ਮੇਰੇ ਨਾਲ ਕਰਤਾ ਨਾਲ ਬੋਏ ਜੋ।
ਆ ਜੀ।
ਜੀ ਸਰ, ਅੱਜ ਜਿਹੜੀ ਮੀਟਿੰਗ ਰੱਖੀ ਹੈ, ਕੀ ਕਹਿਣਾ?
ਮੈਂ ਐਡਵੋਕੇਟ ਅਨਿਲ ਸਲੂਜਾ। ਦੇਸ਼ ਦਾ ਅੱਜ ਦੁਰਭਾਗਿਆ ਹੈ ਕਿ ਜਿਹੜੇ ਕਾਨੂੰਨ ਆਪਣੇ ਦੇਸ਼ ਦੇ ਵਾਸੀਆਂ ਵਾਸਤੇ ਬਣਾਏ ਗਏ ਸੀ, ਉਹਨਾਂ ਦੇ ਵੈਲਫੇਅਰ ਵਾਸਤੇ ਬਣਾਏ ਗਏ ਸੀ, ਉਹਨਾਂ ਦਾ ਅੱਜ ਦੁਰਉਪਯੋਗ ਹੋ ਰਿਹਾ ਹੈ। ਉਸ ਵਿੱਚ ਸਭ ਤੋਂ ਵੱਡਾ ਇੱਕ ਕਾਨੂੰਨ ਹੈ ਜਿਹੜਾ ਕਿ ਦਹੇਜ ਉਤਪੀੜਤਾ ਦਾ ਹੈ, ਜਿਹੜਾ ਦਹੇਜ ਦਾ ਹੈ, ਜਿਹੜਾ ਕਿ ਲੜਕੀਆਂ ਆਮ ਤੌਰ 'ਤੇ ਉਹਦਾ ਮਿਸਯੂਜ਼ ਕਰਕੇ ਲੜਕੇ ਦੇ ਖਿਲਾਫ, ਲੜਕੇ ਦੇ ਪਰਿਵਾਰ ਦੇ ਖਿਲਾਫ ਉਹਨੂੰ ਉਪਯੋਗ ਕਰਦੀਆਂ ਹਨ। ਉਸ ਵਿੱਚ ਇੱਕ ਜਿੰਦਾ ਜਾਗਦਾ ਜਿਹੜਾ ਮਾਮਲਾ ਹੈ, ਉਹ ludhiana ਦੇ ਹਰਸ਼ ਕੁਮਾਰ ਜੀ ਦੀ family, ਨਿਖਿਲ ਦੀ family ਦੇ ਨਾਲ ਹੋ ਰਿਹਾ ਹੈ। ਇਹਨਾਂ ਨਾਲ ਇੰਨਾ ਧੱਕਾ ਹੋ ਰਿਹਾ ਹੈ ਕਿ ਤੁਸੀਂ ਸੋਚ ਨਹੀਂ ਸਕਦੇ। ਰੋਜ਼ ਇਹਨਾਂ 'ਤੇ ਨਵੇਂ-ਨਵੇਂ ਐਲੀਗੇਸ਼ਨ ਲਗਾਏ ਜਾ ਰਹੇ ਨੇ ਕਿ ਕਦੀ ਆਹ ਕਰਤਾ, ਕਦੀ ਦਹੇਜ ਮੰਗ ਲਿਆ, ਕਦੀ ਮਾਰਤਾ, ਕਦੀ ਕੁੱਟਤਾ, ਕਦੀ ਗਰਭਪਾਤ ਕਰਾਤਾ, ਜਿਹੜੇ ਕਿ ਬਿਲਕੁਲ ਹੀ ਝੂਠੇ ਅਤੇ ਬੇਬੁਨਿਆਦ ਹਨ, ਜਿਨ੍ਹਾਂ ਦੇ ਸਾਡੇ ਕੋਲ ਸਾਰੇ ਰਿਕਾਰਡ ਹਨ, ਜੋ ਕਿ ਸਾਰੇ ਤੱਥਾਂ ਦੇ ਨਾਲ ਸਾਡੇ ਕੋਲ ਸਾਰੇ ਅਸੀਂ ਸਾਹਮਣੇ ਪੇਸ਼ ਕਰਾਂਗੇ। ਸਭ ਤੋਂ ਪਹਿਲਾਂ ਜਿਹੜਾ ਪਰਿਵਾਰਕ ਬਾਰੇ ਦੱਸਦੀ ਹੈ, ਉਹ ਦੱਸਦੀ ਹੈ ਕਿ ਜਿਹੜਾ ਉੱਥੇ ਦੀ ਸੁਸਾਇਟੀ ਹੈ, ਸੁਸਾਇਟੀ ਨੇ ਸਾਨੂੰ ਸਾਰਾ ਕੁਝ ਦੱਸਿਆ ਹੈ ਕਿ ਸੁੰਦਰ ਨਗਰ ਸੁਸਾਇਟੀ ਨੇ ਕਿ ਸਾਡਾ ਪਰਿਵਾਰ ਕਿਹੋ ਜਿਹਾ ਹੈ। ਸੌ ਤੋਂ ਵੱਧ ਲੋਕਾਂ ਨੇ ਇੱਥੇ ਸਾਈਨ ਕੀਤੇ ਔਰ ਦੱਸਿਆ ਕਿ ਜਿਹੜੀ ਸ਼੍ਰੇਆ ਉੱਪਲ ਹੈ ਜਾਂ ਉੱਪਲ ਪਰਿਵਾਰ ਹੈ, ਇਹਨਾਂ ਨਾਲ ਕਿੱਦਾਂ ਧੱਕਾ ਕਰਦਾ ਸੀ ਔਰ ਜਿਹੜਾ ਇਹ ਪਰਿਵਾਰ ਹੈ ਇਹ ਕਿੰਨਾ ਵਧੀਆ ਔਰ ਪੂਰਾ ਸਾਰੇ ਕਾਨੂੰਨਾਂ ਨੂੰ ਮੰਨਣ ਵਾਲਾ ਹੈ। ਉਸ ਤੋਂ ਬਾਅਦ ਜਦੋਂ ਇਹਨਾਂ ਦਾ ਵਿਆਹ ਹੋਇਆ, ਸਭ ਤੋਂ ਪਹਿਲਾਂ ਇਹਨਾਂ ਦਾ ਜਿਹੜਾ ਰੋਕਾ ਹੋਇਆ ਉਹ ਹੋਇਆ ਮਾਰਚ ਪੰਦਰਾਂ ਨੂੰ। ਪੰਦਰਾਂ ਮਾਰਚ ਤੋਂ ਲੈ ਕੇ ਇਕੱਤੀ ਜਨਵਰੀ ਦੀ ਇਹਨਾਂ ਦੀ marriage ਸੀ। ਉਸ ਦੇ ਵਿੱਚ ਇੰਨੇ ਇੰਸੀਡੈਂਟ ਹੋਏ, ਲੜਕੀ ਨੇ ਲੜਕੇ ਨੂੰ ਮਾਰਿਆ, ਪਰਿਵਾਰ ਨੂੰ ਇੰਨਾ ਦੁੱਖ ਪਹੁੰਚਾਇਆ ਔਰ ਸਮਝੋ ਰੋਜ਼ ਹੀ ਲੜਾਈ ਕੀਤੀ, ਤਾਂ ਜਿਹਦੇ ਕਰਕੇ ਸਾਰਾ ਪਰਿਵਾਰ ਇੰਨਾ ਦੁਖੀ ਹੈ ਔਰ ਸਾਰੇ ਜਿਹੜੇ ਸਿਸਟਮ ਹੈਗੇ ਆ ਉਹ ਬਹੁਤ ਹੀ ਉਹਨੇ ਗਲਤ ਕੀਤੇ। ਹੁਣ ਵੀ ਜਿਹੜਾ ਪਰਿਵਾਰ ਹੈ ਉਹਨੇ ਪੁਲਿਸ ਪੁਲਿਸ ਵਿੱਚ ਜਾ ਕੇ ਲੜਕੇ ਤੇ ਲੜਕੇ ਦੇ ਪਰਿਵਾਰ ਦੇ ਖਿਲਾਫ ਦਹੇਜ ਦਾ ਮਾਮਲਾ ਕਰਾਇਆ। ਉਸ ਤੋਂ ਬਾਅਦ ਹੁਣ ਰੀਸੈਂਟਲੀ ਇੱਕ ਇਹਨਾਂ ਨੇ ਹੋਰ ਉਹਦੇ 'ਚ ਵਾਧਾ ਕਰਦੇ ਹੋਏ ਲ- ਜਿਹੜੀ ਲੜਕੀ ਦੀ ਮਦਰ ਹੈ ਉਹਦੇ ਖਿਲਾਫ ਗਰਭਪਾਤ ਦਾ ਜਿਹੜਾ ਕਿ ਮਾਮਲਾ ਹੈ ਉਹ ਦਰਜ ਕਰਾਇਆ, ਜਿਹੜਾ ਬਿਲਕੁਲ ਹੀ ਝੂਠਾ ਤੇ ਬੇਬੁਨਿਆਦ ਹੈ। ਮੈਂ ਹੁਣ ਸ਼ਾਮ ਸੁੰਦਰ ਊਜਾ ਜੀ ਨੂੰ ਕਹੂੰਗਾ ਕਿ ਮਾੜਾ ਕੁ ਉਹ ਜਿਹੜਾ
ਅੱਛਾ ਐਡਵੋਕੇਟ ਸਾਹਿਬ, ਕਿੰਨੇ ਮਹੀਨੇ marriage ਹੋਈ ਸੀ, ਕਿੰਨੇ ਮਹੀਨੇ ਉਹ ਕੁੜੀ ਇੱਥੇ ਰਹੀ ਸੀ ਔਰ ਕਿੰਨੇ ਕਿੰਨੀ ਦੇਰ ਬਾਅਦ ਉਹ ਕੁੜੀ ਚਲੇ ਗਈ ਸੀ?
ਕੁੜੀ ਤਾਂ ਦੇਖੋ ਪਹਿਲੇ ਦਿਨ ਤੋਂ ਹੀ ਤੰਗ ਕਰਦੀ ਰਹੀ। ਉਸ ਤੋਂ ਬਾਅਦ ਉਹ ਵਿੱਚ ਆ ਜਾਂਦੀ ਸੀ, ਉਹ ਫਿਰ ਉਸ ਤੋਂ ਬਾਅਦ ਆਪਣੀ ਮਰਜ਼ੀ ਨਾਲ ਚਲੇ ਜਾਂਦੀ ਸੀ। ਅਸੀਂ ਉਹਨੂੰ ਮਨਾ ਕੇ ਲਿਆਂਦੇ ਸੀਗੇ ਕਿ ਉਹਦੇ ਹੱਥ ਪੈਰ ਵੀ ਮ- ਲੜਕੇ ਨੇ ਜੋੜੇ ਕਿ ਤੂੰ ਆ ਜਾ, ਆਰਾਮ ਨਾਲ ਵਸ, ਨਾ ਤੰਗ ਪਰੇਸ਼ਾਨ ਕਰ। ਉਹ ਆਂਦੀ ਸੀ, ਲੜਕੇ ਦੀ ਮਦਰ ਨੂੰ ਕੁੱਟਦੀ ਸੀ, ਲੜਕੇ ਨੂੰ ਕੁੱਟਦੀ ਸੀ। ਲੜਕੇ ਦੇ ਸਾਡੇ ਕੋਲ ਵੀਡੀਓ ਹੈਗੀਆਂ ਕਿ ਜਦੋਂ ਕੁੱਟਦੇ ਦੀਆਂ, ਜਿਹੜੇ ਕਿ ਉਹਦੇ ਸਰੀਰ ਤੇ ਏਡੇ ਏਡੇ ਨਿਸ਼ਾਨ ਹੈ ਕਿ ਜਦੋਂ ਉਹਨੇ ਲੜਕੇ ਨੂੰ ਮਾਰਿਆ।
ਲੜਕੀ ਨੇ ਮਾਰਿਆ ਮੁੰਡੇ ਨੂੰ? ਉਹਦਾ ਪ੍ਰੂਫ, ਸੀਸੀ ਕੈਮਰਾ ਫੁਟੇਜ ਵਗੈਰਾ
ਲੜਕੀ ਨੇ ਮਾਰੇ। ਉਹਦੇ 'ਚ ਫਿਟ ਫੁਟੇਜ ਹੈਗੀ ਆ, ਆਪਣਾ ਦੱਸਿਓ, ਫੁਟੇਜ ਦਿਖਾਓ,
ਓਪਨ ਕਰੋ ਭਾਜੀ, ਉੱਧਰ ਓਪਨ ਕਰੋ। ਉਹ ਉਹ WhatsApp ਲੈ ਲਾਂਗੇ ਜੀ।
ਗਰੁੱਪ 'ਚ ਹੀ ਪਤਾ
ਦਿਖਾਓ।
ठीक है, ठीक है।
ये उनके ग्रुप में हमने डाली थी।
हमने ग्रुप family ग्रुप में डाला था बाबू जी।
ये हमारी family ग्रुप है, उनके साथ बना था, उन पे डाला था।
ओझा जी, हम्म ठीक।
ਕੁਝ ਨਹੀਂ ਮਾਰੂੰਗਾ।
ਐਡਵੋਕੇਟ ਸਾਹਿਬ, ਇਹ ਮੁੰਡਿਆਂ ਨੂੰ ਟਾਰਗੇਟ ਕਿਉਂ ਕੀਤਾ ਜਾਂਦਾ ਜੀ? ਹਰ ਦੇਖਿਆ ਇਹ ਮਾਮਲਾ ਵੀ ਦਾਜ ਦਾ ਹੀ ਇੱਕ ਮੁੱਦਾ ਰੱਖਿਆ ਜਾਂਦਾ ਜਿੱਥੇ ਕਿਤੇ ਜਾ।
ਦੇਖੋ ਜੀ, ਕੁੜੀਆਂ ਚਾਹੇ ਜਿੱਦਾਂ ਵੀ ਮਤਲਬ ਮਰਜ਼ੀ ਹੋਣ, ਆਪ ਜਿੱਦਾਂ ਉਹਨਾਂ ਦਾ ਪਰਿਵਾਰ ਮਰਜ਼ੀ ਹੋਵੇ, ਤੰਗ ਕਰਦਾ ਹੋਵੇ, ਪਰੇਸ਼ਾਨ ਕਰਦਾ ਹੋਵੇ, ਪਰ ਲੜਕੇ ਜਿਹੜਾ ਹੁੰਦੇ ਆ ਨਾ, ਉਹ ਜਿਹੜਾ ਜਿਹੜਾ ਆਪਣਾ ਕਾਨੂੰਨ ਹੈ ਉਹ ਲੜਕੀਆਂ ਦੇ ਥੋੜ੍ਹਾ ਕਿਤੇ ਨਾ ਕਿਤੇ ਉਹਨਾਂ ਦੇ ਹੱਕ ਵਿੱਚ ਹੈ। ਜਦੋਂ ਲੜਕੀ ਕਹਿੰਦੀ ਹੈ, ਝੂਠ ਹੀ ਕਹਿੰਦੀ ਹੈ ਕਿ ਮੇਰੇ ਕੋਲ ਉਹਨਾਂ ਨੇ ਆਪਣਾ ਦਹੇਜ ਮੰਗਿਆ, ਉਹ ਬਿਲਕੁਲ ਹੀ ਝੂਠਾ ਤੇ ਬਨਿਆ ਬੇਬੁਨਿਆਦ ਹੁੰਦਾ। ਨੜਿਨਵੇਂ ਜਿਹੜੇ ਪਰਸੈਂਟ ਕੇਸ ਹੈਗੇ ਉਹ ਬਿਲਕੁਲ ਝੂਠੇ ਹੁੰਦੇ ਆ ਕਿ ਜਿਹੜਾ ਲੜਕੀ ਇਸ ਦਾ ਮਿਸਯੂਜ਼ ਕਰਦੀ ਹੈ ਔਰ ਲੜਕੇ ਤੇ ਲੜਕੇ ਪਰਿਵਾਰ ਤੇ ਪ੍ਰੈਸ਼ਰ ਪਾਉਂਦੀ
ਤੇ ਵਿਆਹ ਤੋਂ ਪਹਿਲੇ ਯਾਨੀ ਛਾਣਬੀਣ ਨਹੀਂ ਕੀਤੀ ਜਾਂਦੀ, ਯਾਨੀ ਕਿ ਵਿਆਹ ਤੋਂ ਪਹਿਲੇ ਪਤਾ ਨਹੀਂ ਕੀਤਾ ਵੀ ਕਿੱਦਾਂ ਦਾ ਕੁੜੀ ਹੈ ਤੇ ਕਿੱਦਾਂ ਦਾ ਮੁੰਡਾ, ਜਿਹੜਾ ਆਮ ਜਿਹੜੇ ਬਾਅਦ ਦੇ ਵਿੱਚ ਲੋਕੀ ਲੁਕੋ ਲੈਂਦੇ ਨੇ ਗੱਲਾਂ।
ਹੈ। ਬੋਲੋ।
ਸ਼ੁਰੂ ਕਰਾਓ।
ਇਹ ਜਿਹੜਾ ਇਹ ਕੇਸ ਦਰਜ ਹੋਇਆ ਹੈ, ਤੁਹਾਨੂੰ ਲੱਗਦਾ ਕਿ ਪੁਲਿਸ ਨੇ ਇਹ 'ਚ ਇਨਕੁਆਇਰੀ ਨਹੀਂ ਕੀਤੀ?
ਬਿਲਕੁਲ ਇਹ 'ਚ ਕੋਈ ਇਨਕੁਆਰੀ ਨਹੀਂ ਕੀਤੀ। ਮੈਂ ਵੂਮਨ ਸੈੱਲ 'ਚ ਇਹਨਾਂ ਦੇ ਨਾਲ ਜਾਂਦਾ ਰਿਹਾ, ਸਾਰੇ ਉੱਥੇ ਉਹ ਆਪਣਾ ਤੱਥ ਦਿੱਤੇ ਕਿ ਕੋਈ ਉੱਥੇ ਆਪਣਾ ਇਹਨਾਂ ਨੇ ਕੋਈ ਇਹਦਾ ਮਿਸਯੂਜ਼ ਨਹੀਂ ਕੀਤਾ, ਕੋਈ ਇਹਦਾ ਕੋਲ ਦਹੇਜ ਨਹੀਂ ਮੰਗਿਆ। ਸਗੋਂ ਲੜਕੀ ਵਾਲਿਆਂ ਨਾਲੋਂ ਜ਼ਿਆਦਾ ਪੈਸੇ ਤਾਂ ਲੜਕੇ ਵਾਲਿਆਂ ਨੇ ਲਗਾਏ ਆ ਸਾਰੇ। ਕੀ ਉਹਦੇ ਸਾਡੇ ਕੋਲ ਰਿਕਾਰਡ ਨੇ ਸਾਰਾ, ਉਹਦੇ ਕੋਲ ਆਪਣਾ ਸਾਰਾ ਅਕਾਊਂਟ ਹੈ ਉਹਦੇ 'ਚ ਸਾਰਾ ਕੀ ਅਸੀਂ ਪੁਲਿਸ ਅੱਗੇ ਪੇਸ਼ ਕੀਤਾ, ਪੁਲਿਸ ਨੂੰ ਦੱਸਿਆ, ਪਰ ਫਿਰ ਵੀ ਪੁਲਿਸ ਨੇ ਉਹ 'ਤੇ ਨਾ ਗੌਰ ਫਰਮਾਉਂਦੇ ਹੋਏ ਇਹਨਾਂ ਦੇ ਖਿਲਾਫ ਝੂਠਾ ਕੇਸ ਦਰਜ ਕੀਤਾ।
ਤੁਸੀਂ ਕਿਹਾ ਵੀ ਲੜਕੀ ਮਾਰਦੀ ਸੀ ਲੜਕੇ ਨੂੰ।
ਨਹੀਂ ਪੁਲਿਸ ਦੇਖੋ ਜੀ, ਪਰ ਦੇਖੋ ਜੀ, ਪ੍ਰਸ਼ਾਸਨ ਨੇ ਪੁਲਿਸ ਨੇ ਹੁਣ ਪੁਲਿਸ ਵਾਲੇ ਵਿਚਾਰੇ ਵੀ ਕੀ ਕਰਨ, ਕੁੜੀਆਂ ਦਾ ਪੱਖ ਜ਼ਿਆਦਾ ਸੁਣਿਆ ਜਾਂਦਾ, ਹਰ ਬੰਦਾ ਕੁੜੀ ਵੱਲ ਪਹਿਲੇ ਧਿਆਨ ਦਿੰਦਾ ਹੈਗਾ, ਚੱਕਰ ਆ ਜਾਂਦਾ ਕੁੜੀ ਵੱਲ ਵੀ ਭੁੱਖ, ਲੇਕਿਨ ਸਾਡੇ ਕੋਲ ਕੀਤੀ
ਪ੍ਰੈਸ ਪ੍ਰੈਸ ਵਾਲਾ ਬੰਦਾ ਕਹਿੰਦਾ ਆਪਣੇ ਆਪ ਨੂੰ। ਕਰਾਈ ਕਾਰਵਾਈ ਕਰਾਵਾਂਗੇ। ਨਾਲੇ ਸਾਰੀਆਂ ਸੁਮਨ ਹਸਪੀਟਲ ਦੀਆਂ ਜਿਹੜੀਆਂ ਰਿਪੋਰਟਾਂ ਸਾਡੇ ਕੋਲ ਹੈ ਕਿ ਇਹਦੇ 'ਚ ਮਿਸਕੈਰੇਜ ਹੋਇਆ।
ਹਾਂ ਕਰ ਵੀ ਰਸਨਾ
ਔਰ ਸਭ ਤੋਂ ਵੱਡੀ ਗੱਲ ਸਭ ਤੋਂ ਵੱਡੀ ਗੱਲ ਹਾਈ ਕੋਰਟ ਨੇ ਜਿਹੜੀ ਇਹਨਾਂ ਨੇ ਲਾਈ ਸੀ, ਹਾਈ ਕੋਰਟ ਨੇ ਮਨਾ ਕਰਤਾ।
ਹਾਈ ਕੋਰਟ ਦੇ
ਪਲੱਸ ਇੱਥੇ ਜਦੋਂ ਐਂਟੀਸਪੇਟਰੀ ਬੇਲਾਂ ਹੋਈਆਂ, ਉਹਦੇ 'ਚ ਜੱਜ ਸਾਹਿਬ ਨੇ ਲਿਖਿਆ ਕਿ there is no report that the abortion occur due to the ingestion of some medicines as alleged, ਕਿ ਕੋਈ ਮੈਡੀਸਨ ਨਹੀਂ ਦਿੱਤੀ ਗਈ, ਕੋਈ ਕੁਝ ਨਹੀਂ ਹੋਇਆ। ਬਿਲਕੁਲ ਇਹ ਜਿਹੜਾ ਹੈਗਾ ਸਾਰਾ ਸਿਸਟਮ ਠੀਕ ਰਿਹਾ। ਔਰ
family ਦੀ ਕਰਾ ਲਓ ਜੀ ਇੱਕ ਬਾਈਟ, family ਦੀ ਬਾਈਟ ਕਰਾ ਲਓ।
ਔਰ ਵਿਅਕਤੀ ਸੁੰਦਰ ਨਗਰ ਵੈਲਫੇਅਰ ਸੁਸਾਇਟੀ ਦੇ ਮੈਂਬਰਾਂ, ਸੁੰਦਰ ਨਗਰ ਇਲਾਕੇ ਦੇ ਜਿਹੜੇ ਸਮੂਹ ਮੁਹੱਲਾ ਵਾਸੀ ਅੱਜ ਇੱਥੇ ਆਏ ਨੇ, ਮੀਡੀਆ ਪਰਸਨ ਕਲੈਕਟ ਹੋਇਆ ਇੱਥੇ ਤੇ ਹੋਰ ਵੀ ਸਾਰੇ ਜੋ ਸਾਥੀ ਦੋਸਤ ਇਹਨਾਂ ਦੇ ਇੱਥੇ ਇਕੱਠੇ ਹੈ, ਇਹਨਾਂ ਸਾਰਿਆਂ ਨੂੰ ਜੈ ਮਾਤਾ ਦੀ, ਹੈਪੀ ਨਵਰਾਤਰੇ। ਅੱਜ ਬੜਾ ਭਾਗਾਂ ਵਾਲਾ ਦਿਨ ਹੈ, ਨਵਰਾਤਰਿਆਂ ਦਾ ਦਿਨ ਸ਼ੁਰੂ ਹੋਇਆ ਹੈ ਤੇ ਇਸ ਦਿਨ ਕਾਨਫਰੰਸ ਕਰਨੀ ਪੈ ਰਹੀ ਹੈ ਇੱਕ ਇਸ਼ੂ ਨੂੰ ਲੈ ਕੇ ਕਿ ਹਰਸ਼ ਕੁਮਾਰ ਜੀ ਦੇ ਬੇਟੇ ਨਿਖਿਲ ਅਰੋੜਾ ਦਾ ਵਿਆਹ ਹੈ ਜਿਹੜਾ ਇਕੱਤੀ ਇੱਕ ਦੋ ਹਜ਼ਾਰ ਚੌਵੀ ਨੂੰ ਹੋਇਆ ਸੀ। ਉਸ ਤੋਂ ਪਹਿਲਾਂ ਕਰੀਬ ਅੱਠ ਦਸ ਮਹੀਨੇ ਪਹਿਲਾਂ ਮਾਰਚ ਦੇ ਵਿੱਚ ਨਿਖਿਲ ਅਰੋੜਾ ਤੇ ਸ਼੍ਰੇਆ ਉੱਪਲ ਦਾ
ਇੱਕ ਉਹ ਵੀ ਸਿਸਟਮ ਦਿਖਾਣਾ ਸਾਰਾ, ਇੱਕ ਮਿੰਟ।
ਦਿਖਾਣੇ ਆ, ਦਿਖਾਣੇ, ਰੱਖੋ, ਇੱਕ ਇੱਕ ਚੀਜ਼ ਦਿਖਾਵਾਂਗੇ।
ਰੋਕਾ ਹੋਇਆ ਸੀ ਤੇ ਦੋਨੇ ਪਾਰਟੀਆਂ ਨੇ ਬੜੇ ਰੂਹ ਅਤੇ ਚਾਅ ਨਾਲ ਇਹ ਸਾਰੇ ਫੰਕਸ਼ਨ ਕੀਤੇ, ਕਿਉਂਕਿ ਦੋਨਾਂ ਦਾ ਪਹਿਲਾ ਫੰਕਸ਼ਨ ਸੀ।
ਹਾਂ।
ਉਹਨਾਂ ਦੀ ਲੜਕੀ ਘਰ ਦੇ ਵਿੱਚੋਂ ਵੱਡੀ ਸੀ, ਇਹਨਾਂ ਦਾ ਲੜਕਾ ਘਰ ਵਿੱਚੋਂ ਵੱਡਾ ਸੀ। ਦੋਨੇ ਪਰਿਵਾਰ ਸਮਾਜ ਦੇ ਬਹੁਤ ਹੀ ਵਧੀਆ ਪਰਿਵਾਰ ਨੇ, ਉੱਚ ਦਰਜੇ ਦੇ ਪਰਿਵਾਰ ਹੈ, ਇਹਨਾਂ ਕੋਲੇ ਪਰਮਾਤਮਾ ਦਾ ਦਿੱਤਾ ਸਭ ਕੁਝ ਹੈ।
ਰੋਕਾ ਸੈਰਾਮਨੀ ਵੀ ਬੜੀ ਤਰੀਕੇ ਨਾਲ ਹੋਈ। ਉਸ ਤੋਂ ਬਾਅਦ ਇਹਨਾਂ ਦੇ ਜੋ ਫੰਕਸ਼ਨ ਇਵੈਂਟ ਹੁੰਦੇ ਰਹੇ, ਉਹ ਵੀ ਇਹਨਾਂ ਨੇ ਇੱਕ ਦੂਜੇ ਨਾਲ ਵੱਧ ਚੜ੍ਹ ਕੇ ਪਿਆਰ ਨਾਲ ਸੈਲੀਬ੍ਰੇਟ ਕੀਤੇ, ਕੋਈ ਉਹਦੇ ਵਿੱਚ ਕੋਈ ਵਿਗਾੜ ਨਹੀਂ ਸੀ। ਫਿਰ ਇੱਥੋਂ ਤੱਕ ਕਿ ਜਿਵੇਂ ਅੱਜ ਕੱਲ੍ਹ ਟ੍ਰੈਂਡ ਚੱਲਿਆ ਪ੍ਰੀ ਵੈਡਿੰਗ ਸ਼ੂਟ ਦਾ, ਉਸ ਤੋਂ ਪਹਿਲਾਂ ਹੀ, ਵਿਆਹ ਤੋਂ ਪਹਿਲਾਂ ਦਸੰਬਰ ਦੇ ਵਿੱਚ ਲੜਕਾ ਲੜਕੀ ਦੋਨੋਂ, ਇੱਧਰੋਂ ਲੜਕੇ ਦਾ ਭਰਾ ਲਵਿਸ਼ ਅਰੋੜਾ ਨਾਲ, ਉਸ ਤੋਂ ਲੜਕੀ ਦਾ ਸਾਰਾ ਪਰਿਵਾਰ, ਉਹਦੀ ਮਦਰ, ਉਹਦਾ ਬ੍ਰਦਰ, ਇਹ ਦੁਬਈ ਵਾਸਤੇ ਵਿਆਹ ਦੀ ਫੋਟੋ ਸ਼ੂਟ ਕਰਨ ਵਾਸਤੇ ਗਏ। ਦੋਨਾਂ ਨੇ ਉੱਥੇ ਪੰਜ ਛੇ ਦਿਨ ਦੇ ਵਿੱਚ ਆਪਣਾ ਰਹੇ, ਪਰਿਵਾਰਾਂ ਸਮੇਤ ਰਹੇ, ਵੈਡਿੰਗ ਸ਼ੂਟ ਕੀਤਾ। ਉਸ ਤੋਂ ਬਾਅਦ ਜਨਵਰੀ ਦੇ ਵਿੱਚ ਜੋ ਵੀ ਇਹਨਾਂ ਦਾ ਕਾਕਟੇਲ ਪਾਰਟੀ ਸੀ ਮਾਇਆ ਏਜੰਸੀ ਦੇ ਵਿੱਚ, ਜਾਂ ਉਸ ਤੋਂ ਬਾਅਦ ਇਕੱਤੀ ਇੱਕ ਦੋ ਹਜ਼ਾਰ ਚੌਵੀ ਨੂੰ ਜੋ ਫੰਕਸ਼ਨ ਹੋਇਆ, ਦੋਨਾਂ ਪਰਿਵਾਰਾਂ ਨੇ ਆਪਣੀ ਹੈਸੀਅਤ ਦੇ ਮੁਤਾਬਕ, ਉਹਦੇ 'ਚ ਕੋਈ ਕੋਈ ਦੋ ਰਾਏ ਨਹੀਂ ਸੀ, ਦੋਨੇ ਪਰਿਵਾਰ ਬੜੇ ਖੁਸ਼ ਸੀ। ਦੋਨੇ ਪਰਿਵਾਰਾਂ ਨੇ ਬੜੇ ਚਾਅ ਲਾਡ ਨਾਲ ਆਪਣਾ ਇਸ ਫੰਕਸ਼ਨ ਨੂੰ ਸਿਰੇ ਚੜਾਏ। ਵਿਆਹ ਹੋ ਗਿਆ। ਵਿਆਹ ਤੋਂ ਬਾਅਦ ਜਿਹੜਾ ਕਪਲ ਹੈ ਉਹ ਗੋਆ ਘੁੰਮਣ ਫਿਰਨ ਵਾਸਤੇ ਗਿਆ। ਫਿਰ ਇਹਨਾਂ ਨੇ ਜਿਹੜਾ ਪਹਿਲੇ ਪ੍ਰੀ ਪਲਾਨ ਸੀਗਾ, ਉਹਦੇ ਮੁਤਾਬਕ ਯੂਰਪ ਦਾ ਟੂਰ ਵੀ ਬੁੱਕ ਕਰਾਇਆ ਸੀ ਮੁੰਡੇ ਕੁੜੀ ਦਾ, ਤੇ ਉਹ ਕਰੀਬ ਸੋਲਾਂ ਦਿਨ ਬਾਹਰ ਉਸ ਤੋਂ ਬਾਅਦ ਯੂਰਪ 'ਚ ਵੀ ਲਾ ਕੇ ਆਏ ਆ। ਇਹ ਗੱਲ ਇੱਥੇ ਪ੍ਰੋਬਲਮ ਇੱਥੇ ਆਈ ਕਿ ਦੋਨਾਂ ਜਿਹੜਾ ਪਤੀ ਪਤਨੀ ਦੀ ਹੈ, ਉਹ ਵਿਊਜ਼ ਹੈ ਜਿਹੜੇ ਮੈਚ ਨਹੀਂ ਕਰ ਸਕੇ। ਬਸ ਗੱਲ ਇੰਨੀ ਹੈ, ਜਿਵੇਂ ਆਪਾਂ ਦੇਖਦੇ ਹਾਂ ਇਮੈਚੁਰਿਟੀ ਹੁੰਦੀ ਹੈ, ਚੌਵੀ ਚੌਵੀ ਸਾਲ, ਤੇਈ ਸਾਲ ਦੀ ਦੋ ਉਮਰ ਦੇ ਵਿੱਚ ਦੋਨਾਂ ਦਾ ਵਿਆਹ ਹੋ ਗਿਆ, ਹੋ ਜਾਂਦਾ। ਕਈ ਵਾਰੀ ਮੈਚੁਰਿਟੀ ਆ ਜਾਂਦੀ, ਕਈ ਵਾਰੀ ਨਹੀਂ ਆਉਂਦੀ। ਇਹਨਾਂ ਦੇ ਵਿਊਜ਼ ਆਪਸ ਦੇ ਵਿੱਚ ਨਾ ਰਲਣ ਕਾਰਨ ਇਹਨਾਂ ਦੀ ਆਪਸ ਦੇ ਵਿੱਚ ਅਣਬਣ ਰਹਿੰਦੀ ਸੀ। ਲੜਕੀ ਦਾ ਗੁੱਸ ਹੋ ਸਕਦਾ ਗੁੱਸਾ ਵਾਲਾ ਸੁਭਾਅ ਥੋੜ੍ਹਾ ਜ਼ਿਆਦਾ ਹੋਵੇ, ਜਿਹਦੇ ਨਾਲ ਕਿ ਥੋੜ੍ਹੀ ਪਰੇਸ਼ਾਨੀ ਵੱਧ ਗਈ। ਇਹਨਾਂ ਦਾ ਆਪਸ 'ਚ ਅਣਬਣ ਵੱਧਦੀ ਰਹੀ, ਅਣਬਣ ਵੱਧਦੀ ਰਹੀ। ਉੱਥੇ ਜਿੱਥੇ ਵਿਦੇਸ਼ ਵੀ ਗਏ, ਯੂਰਪ ਦੇ ਵਿੱਚ ਵੀ ਗਏ, ਉੱਥੇ ਵੀ ਹੋਟਲ ਦੇ ਵਿੱਚ ਇਹਨਾਂ ਦੀ, ਸਿੰਗਾਪੁਰ ਦੇ ਵਿੱਚ ਜਦੋਂ ਇਹਨਾਂ ਦਾ ਸਟੇ ਸੀਗਾ ਤੇ ਉੱਥੇ ਹੋਟਲ ਦੇ ਵਿੱਚ ਵੀ ਜਾਂ ਬਾਹਰ ਮਾਰਕੀਟ 'ਚ ਇਹਨਾਂ ਲੜਾਈ ਝਗੜਾ ਹੋਇਆ, ਜਿੱਥੇ ਹੋਟਲ ਵਾਲਿਆਂ ਨੇ ਵੀ ਇਹਨਾਂ ਨੂੰ ਲਿਖਤੀ ਨੋਟਿਸ ਦਿੱਤਾ ਵੀ you should maintain the decorum of the hotel, otherwise they will expel them off. ਤੇ ਫਿਰ ਇਹਨਾਂ ਨੂੰ ਉੱਥੇ ਸਮਝਾਇਆ ਗਿਆ, ਉੱਥੇ ਵੀ ਕੱਢਿਆ, ਮਤਲਬ ਵਾਰਨਿੰਗ ਦੇ ਕੇ ਇਹਨਾਂ ਨੂੰ ਛੱਡ ਦਿੱਤਾ। ਅਲਟੀਮੇਟਲੀ ਵਾਪਸ ਆ ਗਏ। ਘਰੇ ਆ ਕੇ ਵੀ ਕੁਝ ਮਾਹੌਲ ਇਹਨਾਂ ਦਾ ਆਪਸ ਵਿੱਚ ਅਣਬਣ ਹੁੰਦੀ ਰਹੀ, ਜਿਵੇਂ ਕਿ ਜੋ ਪਰਿਵਾਰ ਦੇ ਦੱਸਣ ਮੁਤਾਬਕ ਲੜਕੀ ਨੇ ਉੱਥੇ ਵੀ ਲੜਕੇ ਦੇ ਇੱਕ ਦੋ ਵਾਰ ਚਪੇੜ ਮਾਰੀ, ਤੇ ਹੁਣ ਤਾਂ ਇਹਨਾਂ ਕੋਲ ਕੋਈ ਵੀਡੀਓਜ਼ ਵੀ ਆ ਜਿੱਥੇ ਉਹਨੂੰ ਘਰੇ ਲੜਕੇ ਦੇ ਉਹਨੂੰ ਨ- ਨੇਲ ਵਗੈਰਾ ਵੀ ਲੱਗੇ ਤੇ ਥੱਪੜ ਵਗੈਰਾ ਵੀ ਮਾਰੇ। ਅਲਟੀਮੇਟਲੀ ਚਲੋ ਫਿਰ ਵੀ ਪਰਿਵਾਰਾਂ ਨੇ ਆਪਸ 'ਚ ਪੰਚਾਇਤ ਕਰਦੇ ਰਹੇ ਵੀ ਚਲੋ ਕੋਈ ਗੱਲ ਨਹੀਂ, ਨਵਾਂ ਵਿਆਹ ਹੈ, ਮਿਸਅੰਡਰਸਟੈਂਡਿੰਗਸ ਸਾਰਿਆਂ ਦੇ ਵਿੱਚ ਹੋ ਜਾਂਦੀਆਂ ਨੇ। ਇਹਨਾਂ ਨੇ ਸਮਝਾਇਆ ਜਾ। ਮੀਨਵਾਈਲ ਸ਼੍ਰੇਆ ਉੱਪਲ ਆ ਜਿਹੜੀ ਪਰਮਾਤਮਾ ਦੀ ਕਿਰਪਾ ਨਾਲ ਪ੍ਰੈਗਨੈਂਟ ਵੀ ਹੋ ਗਈ ਸੀ, ਤੇ ਪਰ ਕਿਉਂਕਿ ਹੁਣ ਆਪਸ ਦੇ ਵਿੱਚ ਮਿਸਅੰਡਰਸਟੈਂਡਿੰਗ ਇਹਨਾਂ ਦੀ ਬਣਦੀ ਜਾ ਰਹੀ ਸੀ ਤੇ ਕੋਈ ਇਹਨਾਂ ਦੀ ਗੱਲ ਸਿਰੇ ਨਹੀਂ ਚੜੇ। ਲੜਕੀ ਵਿੱਚੋਂ ਇੱਕ ਦੋ ਵਾਰੀ ਆਪਣੇ ਪੇਕੇ ਘਰ ਵੀ ਗਈ, ਜੋ ਸਮਾਜ ਦੇ ਮੋਹਤਬਰ ਵਿਅਕਤੀ ਇਹ ਸਾਰਾ ਮੀਟਿੰਗਸ ਕਰਕੇ, ਪੰਚਾਇਤਾਂ ਕਰਕੇ ਲੜਕੀ ਨੂੰ ਵਾਪਸ ਵੀ ਲਿਆਏ।